ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀਰਤਪੁਰ ਵੱਲ ਜਾ ਰਹੇ ਸਨ। ਉਹਨਾਂ ਨੇ ਚੰਗੀ ਤਰ੍ਹਾਂ ਇਸ਼ਨਾਨ ਜਾਣੇ ਨਿੱਤ ਦੀ ਕਿਰਿਆ ਕਰਕੇ ਵਸਤਰ ਅਤੇ ਹਥਿਆਰ ਧਾਰਨ ਕਰਕੇ ਫਿਰ ਸਾਰੇ ਸਵਾਰ ਹੋ ਗਏ ਸਨ। ਅਨੇਕ ਘੋੜੇ ਅਤੇ ਹਾਥੀ ਸਜੇ ਹੋਏ ਸਨ ਅਤੇ ਬਹੁਤ ਹੀ ਉੱਚੀ ਆਵਾਜ਼ ਵਿੱਚ ਰਣਜੀਤ ਨਗਾਰਾ ਵੱਜ ਉੱਠਿਆ। ਰਸਤੇ ਵਿੱਚ ਚੱਲਦੇ ਸ਼ਿਕਾਰ ਖੇਡਦੇ ਹੋਏ ਰੋਪੜ ਪਹੁੰਚ ਕੇ ਨਿਵਾਸ ਡੇਰਾ ਕਰ ਲਿਆ। ਰਾਤ ਉੱਥੇ ਹੀ ਸੁੱਖ ਨਾਲ ਬਤੀਤ ਕੀਤੀ ਅਤੇ ਦਿਨ ਚੜ੍ਹਨ ਤੇ ਆਪਣੇ ਰਸਤੇ ਤੇ ਚੱਲ ਪਏ। ਥੋੜ੍ਹੇ ਕੋਹ ਹੀ ਉਹ ਆਨੰਦ ਦੇ ਨਾਲ ਚੱਲਦੇ ਸਨ ਅਤੇ ਰਾਤ ਦੇ ਸਮੇਂ ਵੱਡਾ ਡੇਰਾ ਪਾ ਲੈਂਦੇ। ਗੁਰੂ ਜੀ ਜਦੋਂ ਰਸਤੇ ਤੇ ਤੁਰਦੇ ਤੁਰਦੇ ਜਾਂਦੇ ਤਾਂ ਪਹਾੜੀ ਲੋਕ ਕੋਲ ਕੋਲ ਨੇੜੇ ਨੇੜੇ ਆ ਕੇ ਵੇਖਦੇ। ਜਦ ਬਹੁਤ ਸਾਰਾ ਰਸਤਾ ਲੰਘ ਗਏ ਤਾਂ ਗੁਰੂ ਜੀ ਨਾਹਨ ਦੇ ਕਈ ਪਹਾੜਾਂ ਦੇ ਨੇੜੇ ਆ ਗਏ। ਜਦੋਂ ਰਾਜੇ ਨੂੰ ਖ਼ਬਰ ਪ੍ਰਾਪਤ ਹੋਈ ਤਾਂ ਉਹ ਤਿਆਰ ਹੋ ਕੇ ਚਿੱਤ ਦੇ ਵਿੱਚ ਵੱਡਾ ਚਾਅ ਕਰਕੇ ਅੱਗੋਂ ਚੱਲ ਪਿਆ। ਰਾਜਾ ਮੇਦਨੀ ਪ੍ਰਕਾਸ਼ ਦੂਤ ਨਾਲ ਲੈ ਕੇ ਸਾਜ਼ੋ ਸਮਾਨ ਅਤੇ ਸੈਨਾ ਨੂੰ ਆਪਣੇ ਨਾਲ ਤਿਆਰ ਕਰਕੇ ਗੁਰੂ ਜੀ ਨੂੰ ਮਿਲਣ ਦੇ ਲਈ ਚੱਲ ਪਿਆ। ਉਹਨਾਂ ਨੇ ਕਿਰਪਾਲੂ ਗੁਰੂ ਜੀ ਦਾ ਥੱਲੇ ਹੇਠਾਂ ਪਹਾੜ ਦੇ ਨੇੜੇ ਵਾਸਾ ਜਾਣਿਆ ਤਾਂ ਸਾਰੇ ਚੱਲ ਕੇ ਤੁਰੰਤ ਹੀ ਗੁਰੂ ਜੀ ਦੇ ਕੋਲ ਪਹੁੰਚ ਗਏ। ਘੋੜਿਆਂ ਸਮੇਤ ਭੇਟਾਵਾਂ, ਸੁੰਦਰ ਵਸਤਰ ਅਤੇ ਬਹੁਤ ਸਾਰਾ ਧਨ ਲੈ ਕੇ ਰਾਜਾ ਗੁਰੂ ਜੀ ਨੂੰ ਹੱਥ ਜੋੜ ਕੇ ਮਿਲਿਆ ਅਤੇ ਆਪਣੇ ਹਿਰਦੇ ਨੂੰ ਪ੍ਰਸੰਨ ਕੀਤਾ। ਉਸਨੇ ਗੁਰੂ ਜੀ ਦਾ ਸਰੂਪ ਵੇਖ ਕੇ ਚਰਨ ਕਮਲਾਂ ਤੇ ਨਮਸਕਾਰ ਕੀਤੀ। ਮੁਕਤੀ ਦੇ ਦਾਤੇ ਗੁਰੂ ਜੀ ਨੇ ਪੁੱਛਿਆ, ਸਭ ਤਰ੍ਹਾਂ ਸੁੱਖ ਸਾਂਦ ਹੈ? ਰਾਜੇ ਨੇ ਕਿਹਾ, ਗੁਰੂ ਜੀ, ਇਹ ਆਪ ਜੀ ਦੀ ਖੁਸ਼ੀ ਹੈ ਕਿ ਮੈਨੂੰ ਬਹੁਤ ਆਨੰਦ ਦਿੱਤਾ ਹੈ। ਤੁਸੀਂ ਪ੍ਰੇਮ ਦੇ ਵੱਸ ਰਹਿੰਦੇ ਹੋ ਅਤੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ। ਤੁਸੀਂ ਸਾਨੂੰ ਆ ਕੇ ਦਰਸ਼ਨ ਦਿੱਤੇ ਅਤੇ ਖੁਸ਼ ਹੋ ਕੇ ਸਾਡੀ ਸੰਭਾਲਨਾ ਕੀਤੀ। ਸਾਡੇ ਦੇਸ਼ ਇਲਾਕੇ ਵਿੱਚ ਚਰਨ ਪਾ ਕੇ ਸਾਡਾ ਮਨੋਰਥ ਪੂਰਾ ਕੀਤਾ ਹੈ। ਹੁਣ ਤੁਸੀਂ ਮੈਨੂੰ ਆਪਣਾ ਸੇਵਕ ਜਾਣਦੇ ਹੋਏ ਮੇਰੇ ਮਹਿਲਾਂ ਨੂੰ ਪਵਿੱਤਰ ਕਰੋ। ਅਨੇਕ ਕੋਹਾਂ ਤੱਕ ਵੇਖਦੇ ਹੋਏ ਮਨਭਾਉਂਦਾ ਸ਼ਿਕਾਰ ਖੇਡੋ। ਇਸ ਤਰ੍ਹਾਂ ਮੇਦਨੀ ਪ੍ਰਕਾਸ਼ ਨੇ ਬੇਨਤੀ ਕੀਤੀ।
ਮੁਕਤੀ ਦੇ ਦਾਤੇ ਗੁਰੂ ਜੀ ਨੂੰ ਤਿਆਰ ਕਰਕੇ ਉਹ ਆਪਣੇ ਘਰ ਨੂੰ ਚੱਲ ਪਿਆ। ਘੋੜੇ 'ਤੇ ਸਵਾਰ ਹੋ ਕੇ ਰਾਜਾ ਮੇਦਨੀ ਪ੍ਰਕਾਸ਼ ਆਪ ਵੀ ਚੱਲ ਪਿਆ। ਮਾਮਾ ਕਿਰਪਾਲ ਚੰਦ ਦੇ ਨਾਲ ਕਿਰਪਾਲੂ ਗੁਰੂ ਜੀ ਪਿੱਛੇ ਵੇਖਦੇ ਹੋਏ ਜਾ ਰਹੇ ਸਨ। ਗੁਰੂ ਜੀ ਮੇਦਨੀ ਪ੍ਰਕਾਸ਼ ਨੂੰ ਪੁੱਛਦੇ ਅਤੇ ਨਾਲਦਿਆਂ ਨੂੰ ਇਲਾਕਾ ਵਿਖਾਉਂਦੇ ਹੋਏ ਔਖੇ ਰਸਤੇ ਰਾਹੀਂ ਥੋੜ੍ਹਾ ਜਿਹਾ ਉੱਪਰ ਵੱਲ ਚੜ੍ਹਦੇ ਜਾ ਰਹੇ ਸਨ। ਤਦ ਸੁੰਦਰ ਨਾਹਨ ਨਗਰੀ ਦੇ ਲੋਕ ਗੁਰੂ ਜੀ ਨੂੰ ਵੇਖਣ ਲਈ ਅੱਗੋਂ ਆ ਰਹੇ ਸਨ। ਉਹ ਗੁਰੂ ਜੀ ਦੇ ਕੋਲ ਜਾ ਕੇ ਚਰਨ ਕਮਲਾਂ 'ਤੇ ਸੀਸ ਨਿਵਾਉਂਦੇ। ਗੁਰੂ ਜੀ ਬਾਜ਼ਾਰਾਂ ਨੂੰ ਵੇਖਦੇ ਹੋਏ ਬਹੁਤ ਹੀ ਪ੍ਰਸੰਨ ਹੋਏ ਜਾ ਰਹੇ ਸਨ। ਰਾਜਾ ਮੇਦਨੀ ਪ੍ਰਕਾਸ਼ ਨਾਲ ਜਾਂਦੇ ਹੋਏ ਗੁਰੂ ਜੀ ਕਹਿ ਰਹੇ ਸਨ, ਪਹਾੜ ਦੀ ਚੋਟੀ 'ਤੇ ਇਹ ਨਾਹਨ ਨਗਰ ਬਹੁਤ ਸ਼ੋਭਾ ਪਾ ਰਿਹਾ ਹੈ। ਨਜ਼ਰ ਬਹੁਤ ਦੂਰ ਤੱਕ ਜਾਂਦੀ ਹੈ ਤਾਂ ਪ੍ਰਿਥਵੀ ਦੇ ਉੱਪਰ ਉੱਗੇ ਦਰੱਖਤ ਸੁੰਦਰ ਵਿਖਾਈ ਦਿੰਦੇ ਹਨ। ਇਹ ਨਗਰੀ ਥੋੜ੍ਹੇ ਥਾਂ ਵਿੱਚ ਵਸਦੀ ਹੈ, ਪਰ ਬਹੁਤ ਹੀ ਮਸ਼ਹੂਰ ਹੈ। ਇਹ ਗਹਿਣਿਆਂ ਨੂੰ ਧਾਰਨ ਕਰਨ ਵਾਲੀ, ਸਜਾਵਟ ਵਾਲੀ ਅਤੇ ਸੋਹਣੇ ਵੇਸ ਪਹਿਨਣ ਵਾਲੀ ਨਗਰੀ ਹੈ। ਮਾਲਕ ਗੁਰੂ ਜੀ ਇਸ ਤਰ੍ਹਾਂ ਰਾਜੇ ਨਾਲ ਨਗਰ ਦੀਆਂ ਗੱਲਾਂ ਕਰਦੇ ਹੋਏ ਨਿਵਾਸ ਕਰਨ ਲਈ ਇੱਕ ਸੁੰਦਰ ਸਥਾਨ 'ਤੇ ਪਹੁੰਚ ਗਏ। ਰਾਜੇ ਨੇ ਹੱਥ ਜੋੜ ਕੇ ਇਹ ਗੱਲ ਕਹੀ, ਤੁਸੀਂ ਇਸ ਸਥਾਨ 'ਤੇ ਆਰਾਮ ਕਰੋ। ਇਹ ਸੁਣ ਕੇ ਗੁਰੂ ਜੀ ਤਾਕਤਵਰ ਘੋੜੇ ਨੂੰ ਛੱਡ ਕੇ ਉਤਰ ਗਏ ਅਤੇ ਇੱਕ ਪਲੰਘ 'ਤੇ ਚੰਗੀ ਤਰ੍ਹਾਂ ਬਿਰਾਜਮਾਨ ਹੋ ਗਏ। ਰਾਜਾ ਕਾਫੀ ਦੇਰ ਦੇ ਤੱਕ ਗੁਰੂ ਜੀ ਦੇ ਕੋਲ ਬੈਠ ਕੇ ਫਿਰ ਚਲਾ ਗਿਆ ਅਤੇ ਗੁਰੂ ਜੀ ਦੀ ਸੇਵਾ ਦੇ ਲਈ ਸਾਰੀ ਸਮੱਗਰੀ ਭੇਜ ਦਿੱਤੀ। ਭੋਜਨ ਤਿਆਰ ਕਰਨ ਲਈ ਬਹੁਤ ਹੀ ਸਾਰਾ ਘਿਓ, ਆਟਾ, ਖੰਡ ਅਤੇ ਨਾਲ ਹੀ ਬਾਰੀਕ ਸੂਖਮ ਚਾਵਲ ਭੇਜ ਦਿੱਤੇ। ਘਾਹ ਆਦਿਕ ਦੀ ਜਿੰਨੀ ਜ਼ਰੂਰਤ ਸੀ ਇਕੱਠਾ ਕਰਕੇ ਤੁਰੰਤ ਭੇਜ ਦਿੱਤਾ। ਰਾਜੇ ਦਾ ਮੁਖੀਆ ਪ੍ਰਧਾਨ ਗੁਰੂ ਜੀ ਦੇ ਕੋਲ ਹੀ ਰਿਹਾ। ਗੁਰੂ ਜੀ ਨੂੰ ਜੋ ਵੀ ਚਾਹੀਦਾ ਹੁੰਦਾ, ਉਹ ਤੁਰੰਤ ਹੀ ਦੇ ਦਿੰਦਾ ਸੀ। ਤਦ ਉਹਨਾਂ ਨੇ ਸਾਰੇ ਤਰ੍ਹਾਂ ਨਾਲ ਗੁਰੂ ਜੀ ਦੀ ਬਹੁਤ ਹੀ ਸੇਵਾ ਕੀਤੀ। ਖੱਟੇ ਮਿੱਠੇ ਸਾਰੇ ਤਰ੍ਹਾਂ ਦੇ ਅਚਾਰ ਦਿੱਤੇ ਅਤੇ ਆਪਣੇ ਬਾਗਾਂ ਦੇ ਫਲ ਅਤੇ ਫੁੱਲ ਭੇਜੇ।
ਸਾਰਿਆਂ ਨੇ ਬਹੁਤ ਚਾਅ ਪ੍ਰੇਮ ਨਾਲ ਗੁਰੂ ਜੀ ਦੀ ਖ਼ਬਰਸਾਰ ਲਈ। ਉਹ ਸਾਰੀ ਸੈਨਾ ਦੇ ਵਿੱਚ ਬਹੁਤ ਵਾਰ ਫਿਰਿਆ, ਸਾਰਿਆਂ ਦੇ ਕੋਲ ਪਹੁੰਚਿਆ ਅਤੇ ਉਹਨਾਂ ਨੂੰ ਖੁਸ਼ ਕੀਤਾ। ਇਸ ਤਰ੍ਹਾਂ ਸੈਨਾ ਵਿੱਚ ਸ੍ਰੇਸ਼ਟ ਖਾਣ-ਪੀਣ ਦਾ ਪ੍ਰਬੰਧ ਹੋਇਆ ਅਤੇ ਉਹ ਸੁੱਖ ਪ੍ਰਾਪਤ ਕਰਕੇ ਰਾਤ ਨੂੰ ਸੌਂ ਗਏ। ਵੱਡੀ ਸਵੇਰ ਹੁੰਦੇ ਹੀ ਸਾਰੇ ਜਾਗ ਪਏ। ਉਹ ਸਤਿਨਾਮ ਦਾ ਸਿਮਰਨ ਕਰਦੇ ਹੋਏ ਆਨੰਦ ਪ੍ਰਾਪਤ ਕਰਦੇ। ਉਹ ਬਹੁਤ ਸੁੱਖ ਨਾਲ ਗੁਰੂ ਜੀ ਦੀ ਬਾਣੀ ਗਾਇਨ ਕਰਦੇ, ਜਿਸ ਨਾਲ ਜਮਾਂ ਦੇ ਦੁੱਖ ਤੋਂ ਬਚ ਜਾਈਦਾ ਹੈ। ਕਲਗੀਧਰ ਗੁਰੂ ਜੀ ਨੇ ਸ਼ੌਚ ਇਸ਼ਨਾਨ ਕੀਤਾ ਅਤੇ ਸਰੀਰ ਤੇ ਸ੍ਰੇਸ਼ਟ ਸ਼ਸਤਰ ਧਾਰਨ ਕਰ ਲਏ। ਜਦ ਦਿਨ ਚੜ੍ਹਿਆ ਤਾਂ ਗੁਰੂ ਜੀ ਪਲੰਘ ਤੇ ਬਿਰਾਜਮਾਨ ਹੋ ਗਏ। ਸਾਰੇ ਆ ਕੇ ਨਮਸਕਾਰ ਕਰਦੇ ਹੋਏ ਪ੍ਰਸੰਨ ਹੁੰਦੇ। ਉਸ ਸਮੇਂ ਰਾਜਾ ਮੇਦਨੀ ਪ੍ਰਕਾਸ਼ ਵੀ ਸਾਰੇ ਸ੍ਰੇਸ਼ਟ ਸੂਰਬੀਰ ਵਜ਼ੀਰਾਂ ਨਾਲ ਹਥਿਆਰ ਧਾਰਨ ਕਰਕੇ ਆ ਗਿਆ ਅਤੇ ਹੱਥ ਜੋੜ ਕੇ ਗੁਰੂ ਜੀ ਦੇ ਨਜ਼ਦੀਕ ਹੋ ਗਿਆ। ਉਸ ਨੇ ਗੁਰੂ ਜੀ ਦੇ ਚਰਨ ਕਮਲਾਂ ਤੇ ਨਮਸਕਾਰ ਕੀਤੀ। ਉਹ ਗੁਰੂ ਜੀ ਦੀ ਆਗਿਆ ਪ੍ਰਾਪਤ ਕਰਕੇ ਕੋਲ ਹੀ ਬੈਠ ਗਿਆ ਤੇ ਕਿਹਾ, ਸੈਰ ਕਰਨ ਲਈ ਵਧੀਆ ਸਥਾਨ ਹੈ। ਉੱਥੇ ਚੱਲ ਫਿਰ ਕੇ ਸੈਰ ਕਰੋ ਅਤੇ ਜੰਗਲ ਵਿੱਚ ਜਾ ਕੇ ਇੱਛਾ ਦੇ ਅਨੁਸਾਰ ਸ਼ਿਕਾਰ ਕਰੋ। ਇੱਥੇ ਬਹੁਤ ਜ਼ਿਆਦਾ ਨਸਲਾਂ ਤੇ ਜੰਗਲੀ ਜਾਨਵਰਾਂ ਦੇ ਸਮੂਹ ਝੁੰਡ ਫਿਰਦੇ ਹਨ। ਜੰਗਲ ਵਿੱਚ ਵਿਚਰ ਕੇ ਮਨ ਪਰਚਾਵੋ ਅਤੇ ਉਹਨਾਂ ਨੂੰ ਮਾਰ ਲਵੋ। ਜਿਵੇਂ ਵੀ ਆਪ ਜੀ ਦੇ ਮਨ ਦੀ ਖੁਸ਼ੀ ਹੋਵੇ, ਉਸੇ ਤਰ੍ਹਾਂ ਕਰ ਲਵੋ। ਉੱਥੇ ਹੀ ਸਥਾਨ ਵੇਖ ਕੇ ਰਹਿਣ ਵਾਸਤੇ ਟਿਕਾਣਾ ਕਰ ਲਵੋ। ਸਾਡੇ ਵੱਲੋਂ ਇੱਥੇ ਕਿਧਰੇ ਕੋਈ ਰੋਕ-ਟੋਕ ਨਹੀਂ ਹੈ। ਤੁਹਾਡੇ ਮਨ ਦੀ ਖੁਸ਼ੀ ਵਧਣੀ ਚਾਹੀਦੀ ਹੈ। ਕੋਈ ਵੀ ਥਾਂ ਦੇਖ ਕੇ ਪਸੰਦ ਕਰ ਲਵੋ ਅਤੇ ਉੱਥੇ ਦੁਸ਼ਮਣਾਂ ਨੂੰ ਰੋਕਣ ਲਈ ਕਿਲ੍ਹਾ ਬਣਾ ਲਵੋ। ਇਹ ਕੰਨੀਂ ਸੁਣ ਕੇ ਗੁਰੂ ਜੀ ਨੇ ਉਸ ਰਾਜੇ ਨੂੰ ਬਚਨ ਕੀਤੇ, ਜਿੱਥੇ ਵੀ ਤੁਸੀਂ ਸ੍ਰੇਸ਼ਟ ਥਾਂ ਵੇਖਿਆ ਹੈ, ਤੁਸੀਂ ਸਾਡੇ ਨਾਲ ਸਵਾਰ ਹੋ ਕੇ ਉਸ ਸਥਾਨ ਤੇ ਚੱਲੋ। ਇਹ ਸਾਰੇ ਰਾਜ਼ ਭੇਦ ਤੁਸੀਂ ਆਪਣੇ ਹਿਰਦੇ ਵਿੱਚ ਜਾਣਦੇ ਹੋ। ਉੱਥੇ ਵੇਖ ਕੇ ਬਹੁਤ ਸ਼ਿਕਾਰ ਖੇਡਾਂਗੇ। ਬਹੁਤ ਸਾਰੇ ਬਾਜ਼ ਅਤੇ ਕੁੱਤਿਆਂ ਨਾਲ ਜੰਗਲੀ ਜਾਨਵਰਾਂ ਨੂੰ ਭਜਾਵਾਂਗੇ। ਰਾਜੇ ਨੇ ਹੱਥ ਜੋੜ ਕੇ ਇਹ ਗੱਲ ਕਹੀ, ਮੇਰੇ ਧੰਨ ਭਾਗ ਹਨ ਜੋ ਆਪ ਜੀ ਨੇ ਮੇਰਾ ਸੰਗ ਚਾਹਿਆ ਹੈ।
ਤੁਸੀਂ ਅੱਜ ਦਾ ਦਿਨ ਇੱਥੇ ਹੀ ਨਿਵਾਸ ਕਰੋ, ਸਵੇਰ ਹੁੰਦਿਆਂ ਹੀ ਇੱਥੋਂ ਚੱਲ ਪੈਣਾ। ਸਾਰੀਆਂ ਥਾਵਾਂ ਤੁਹਾਨੂੰ ਮੈਂ ਆਪ ਵਿਖਾਵਾਂਗਾ। ਤੁਹਾਨੂੰ ਖੁਸ਼ੀ ਪ੍ਰਾਪਤ ਹੋਵੇ, ਮੈਂ ਮਨ ਦੇ ਵਿੱਚ ਇਹੀ ਇੱਛਾ ਰੱਖਦਾ ਹਾਂ। ਇਸ ਤਰ੍ਹਾਂ ਰਾਜੇ ਨੇ ਬਹੁਤ ਗੱਲਾਂ ਕੀਤੀਆਂ ਅਤੇ ਉਹ ਬਹੁਤ ਦੇਰ ਦੇ ਤੱਕ ਗੁਰੂ ਜੀ ਦੇ ਸਰੂਪ ਨੂੰ ਵੇਖਦਾ ਰਿਹਾ। ਰਾਜਾ ਗੁਰੂ ਜੀ ਨੂੰ ਨਮਸਕਾਰ ਕਰਕੇ ਆਪਣੇ ਘਰ ਚਲਾ ਗਿਆ। ਉਹ ਪਹਿਲਾਂ ਦੀ ਤਰ੍ਹਾਂ ਹੀ ਗੁਰੂ ਜੀ ਦੀ ਸੇਵਾ ਕਰਦਾ ਰਿਹਾ। ਸਾਰੀਆਂ ਫੌਜਾਂ ਖੁਸ਼ ਹੋਈਆਂ, ਰਾਜੇ ਦੀ ਸ਼ਲਾਘਾ ਕਰਦੀਆਂ। ਉਹ ਉਸ ਇਲਾਕੇ ਨੂੰ ਵੇਖਣ ਦੀ ਬਹੁਤ ਇੱਛਾ ਰੱਖਦੀਆਂ ਸਨ। ਉਹ ਉੱਥੇ ਇੱਕ ਦਿਨ ਅਤੇ ਇੱਕ ਰਾਤ ਨਿਵਾਸ ਕਰਕੇ ਸਵੇਰ ਹੁੰਦੇ ਹੀ ਸਾਵਧਾਨ ਹੋ ਕੇ ਉੱਥੋਂ ਚੱਲ ਪਏ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ, ਜਦੋਂ ਗੁਰੂ ਸਾਹਿਬ ਜੀ ਜਮਨਾ ਦੇ ਕੰਢੇ ਦਾ ਥਾਂ ਪਸੰਦ ਕੀਤਾ ਸੀ ਉਹਨਾਂ ਨੇ ਆਪਦੇ ਰਹਿਣ ਦੇ ਵਾਸਤੇ।